ਅੱਜ ਸਾਡੇ ਵਿੱਚ ਪ੍ਰਿਯੰਕਾ, ਜਿਹੜੀ ਕਿ ਆਪ ਸਾਰੇ ਜਾਣਦੇ ਹੋ, ਜੁਲਾਈ ਮਹੀਨੇ ਦੇ ਵਿੱਚ ਮਕਾਨ ਡਿੱਗਣ ਦੇ ਨਾਲ ਇਹਨਾਂ ਦੇ ਹਸਬੈਂਡ, ਪਤੀ ਦੀ ਤੇ ਦੋ ਬੇਟੀਆਂ ਦੀ ਡੈਥ ਹੋ ਗਈ ਸੀ। ਤਾਂ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਉਹਦੇ ਜੋ ਅਸੀਂ ਲਿਖ ਕੇ ਭੇਜਿਆ ਸੀ, ਉਹਦੇ ਮੁਤਾਬਕ ਬਾਰਾਂ ਲੱਖ ਰੁਪਈਆ ਜਿਹੜਾ ਆ ਉਹ ਇਸ ਪਰਿਵਾਰ ਨੂੰ ਮਾਲੀ ਸਹਾਇਤਾ ਦਿੱਤੀ ਹੈ, ਕਿਉਂਕਿ ਜਿਹੜੇ ਚਲੇ ਗਏ ਉਹ ਤਾਂ ਵਾਪਸ ਨਹੀਂ ਲਿਆ ਸਕਦੇ, ਪਰ ਜਿੰਨਾ ਵੀ ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਸਕਦੇ ਹਾਂ, ਮਾਲੀ ਸਹਾਇਤਾ ਕਰ ਸਕਦੇ ਹਾਂ, ਉਹ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ। ਮੈਂ ਧੰਨਵਾਦ ਵੀ ਕਰਦਾ, ਕਿਉਂਕਿ ਮੇਰੇ ਹਲਕੇ ਦੇ ਵਿੱਚ ਤਿੰਨ ਜੁਲਾਈ 'ਚ ਇੱਕ ਹੜ੍ਹ ਦੀ ਮਾਰ ਦੇ ਵਿੱਚ ਹੁਣ ਕੁੱਲ ਟੋਟਲ ਚਾਰ ਮੌਤਾਂ ਹੋਈਆਂ ਸਨ, ਤੇ ਜਿਨ੍ਹਾਂ ਦਾ ਟੋਟਲ ਅਮਾਉਂਟ ਸੋਲਾਂ ਲੱਖ ਰੁਪਈਆ ਆਇਆ ਸੀ। ਚਾਰ ਲੱਖ ਅਸੀਂ ਰੜੇ ਵਾਲੇ ਜਿਹੜੇ ਮਿੱਤਰਕ ਸੀ, ਉਹਦੇ ਪਰਿਵਾਰ ਨੂੰ ਅਸੀਂ ਦੇ ਦਿੱਤਾ। ਤਾਂ ਅੱਜ ਪ੍ਰਿਯੰਕਾ ਨੂੰ ਜਿਹੜਾ ਬਾਰਾਂ ਲੱਖ ਰੁਪਈਆ ਆ, ਉਹ ਅਸੀਂ ਚੈੱਕ ਦੇ ਦੇਣਾ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ, ਅੱਜ ਵੀ ਅਸੀਂ ਜਿਹੜੇ ਪਿੰਡ ਹੜ੍ਹ ਨਾਲ ਪ੍ਰਭਾਵਿਤ ਸਨ, ਪਾਣੀ ਉਤਰਨੇ 'ਚ ਅੱਜ ਮੈਂ ਸਵੇਰ ਦਾ ਹੀ ਹਰੇਕ ਦੇ ਘਰ ਜਾ ਕੇ ਆਪ ਚੈੱਕ ਕੀਤਾ ਕਿ ਉਹਦੇ ਘਰ ਦੇ ਵਿੱਚ ਕੀ ਸਮੱਸਿਆ ਆ, ਉਹਦੇ ਘਰ ਦੀ ਛੱਤ ਡਿੱਗਣ ਵਾਲੀ ਤਾਂ ਨਹੀਂ ਗੀ। ਜੇ ਕੋਈ ਵੀ ਇਦਾਂ ਦਾ ਕਿਸੇ ਦੇ ਨੋਟਿਸ 'ਚ ਵੀ ਆਉਂਦਾ ਆ ਕਿ ਘਰ ਦਾ ਡਿੱਗਣ ਵਾਲਾ ਜਾਂ ਡਿੱਗ ਪਿਆ ਸੀ ਬਾਰਿਸ਼ ਦੇ ਕਾਰਨ, ਤਾਂ ਉਹ ਸਾਡੇ ਧਿਆਨ ਵਿੱਚ ਲਿਆਂਦਾ ਜਾਵੇ, ਤਾਂ ਕਿ ਉਹਨਾਂ ਨਾਲ ਜੋ ਵੀ ਅਸੀਂ ਪਰਿਵਾਰਕ ਤੌਰ ਤੇ ਸਾਂਝ ਪਾ ਸਕਦੇ ਹਾਂ, ਦੁੱਖ ਸਾਂਝਾ ਕਰ ਸਕਦੇ ਹਾਂ, ਉਹ ਜ਼ਰੂਰ ਸ਼ਾਮਲ ਹੋਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ।
ਸਰ, ਇਹ ਜਿਹੜਾ ਚੈੱਕ ਦਿੱਤਾ ਗਿਆ ਆ, ਇਹ ਇਹਦੇ ਵਿੱਚ ਕੋਈ ਟੈਕਸ ਕੱਟ ਕੇ ਆਊਗਾ, ਪੂਰਾ ਬਾਰਾਂ ਲੱਖ ਹੀ ਮਿਲੂਗਾ ਇਹਨਾਂ ਨੂੰ?
ਪੂਰਾ ਬਾਰਾਂ ਲੱਖ।
ਤੇ ਇਹਨਾਂ ਦੇ ਅਕਾਊਂਟ 'ਚ ਨਹੀਂ ਪੇਮੈਂਟ ਸਿੱਧੀ
ਇਹਨਾਂ ਦੇ ਅਕਾਊਂਟ 'ਚ ਕੱਲ੍ਹ ਅਸੀਂ ਉਹ ਇਹਨਾਂ ਦਾ ਅਕਾਊਂਟ
ਟ੍ਰਾਂਸਫਰ ਹੋਊਗੀ?
ਖੁਲਾਤਾ ਹੀ, ਇਹਨਾਂ ਦੇ ਟਰਾਂਸਫਰ ਪੈਸੇ ਜਿਹੜੇ ਆ ਕਰਵਾ ਦੇਣੇ। ਤਾਂ ਆਪਾਂ ਉੱਥੇ ਖੜੇ ਹੋ ਕੇ।
ਉਹ ਪਿੱਛੇ ਨਾ।